ਜਿਵੇਂ ਕਿ ਤੁਹਾਨੂੰ ਪਤਾ ਹੈ ਜੀ ਕਿ ਅਕਸਰ ਜਿਹੜਾ ਹੀਰਾ ਹੈ ਉਹ ਕੋਇਲੇ ਦੀ ਖਾਣ ਚੋਂ ਮਿਲਦਾ ਹੈ। ਇਸੇ ਤਰ੍ਹਾਂ ਜਿਹੜਾ ਟੈਲੈਂਟ ਆ ਉਹ ਵੀ ਅਮੀਰ ਗਰੀਬ ਦੇਖ ਕੇ ਨਹੀਂ ਆਉਂਦਾਗਾ। ਤੇ ਜੋ ਇਹ ਲੜਕਾ ਹੈ ਜੀ, ਇਹ ਘਰੋਂ ਜ਼ਿਆਦਾ ਅਮੀਰ ਨਹੀਂ ਆ, ਪਰ ਟੈਲੈਂਟ ਕੁੱਟ-ਕੁੱਟ ਕੇ ਭਰਿਆ ਹੋਇਆ। ਅ, ਬਹੁਤ ਸਪੋਰਟ ਦੀ ਲੋੜ ਹੈ ਜੀ ਇਸ ਲੜਕੇ ਨੂੰ ਤੁਹਾਡੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Deepu Singla Vlogs ਤੁਹਾਡਾ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਦੀਪੂ ਸਿੰਗਲਾ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਰੋਜ਼ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਨੇ ਆ। ਇਸੇ ਤਰ੍ਹਾਂ ਫਰੀਦਕੋਟ ਦੀ ਇੱਕ ਹਿਡਨ ਟੈਲੈਂਟ ਨਾਲ ਤੁਹਾਨੂੰ ਅੱਜ ਰੂਬਰੂ ਕਰਾਉਣ ਜਾ ਰਹੇ ਹਾਂ ਜੀ, ਜਿਨ੍ਹਾਂ ਦੇ ਮਾਡਲ ਤੁਸੀਂ ਫਰੀਦਕੋਟ ਸ਼ਹਿਰ ਦੇ ਵਿੱਚ ਵੀ ਬਹੁਤ ਥਾਵਾਂ ਤੇ ਵੇਖੇ ਹੋਣਗੇ, ਪਰ ਕਿਸੇ ਨੂੰ ਨਹੀਂ ਪਤਾ ਕਿ ਜੀ ਇਹ ਮਾਡਲ ਤਿਆਰ ਕੌਣ ਕਰਦਾ। ਅਸੀਂ ਪਹੁੰਚੇ ਹਾਂ ਜੀ ਇਸ ਟਾਈਮ ਜੀ ਸਰਕਾਰੀ ਕੁਆਟਰਾਂ 'ਚ, ਜੋ ਨਹਿਰੂ ਸ਼ਾਪਿੰਗ ਸੈਂਟਰ ਦੇ ਬਿਲਕੁਲ ਬੈਕ ਸਾਈਡ ਤੇ ਨੇ। ਤੇ ਆਜੋ ਤੁਹਾਨੂੰ ਮਿਲਾਉਂਦੇ ਆ ਉਸ ਸ਼ਖਸ ਨਾਲ ਜੋ ਇਹ ਚੀਜ਼ਾਂ ਤਿਆਰ ਕਰਦਾ ਹੈ। ਆਜੋ। ਆਜੋ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤਾਂ ਇਹ ਉਹ ਸ਼ਖਸ ਨੇ ਜੋ ਮੇਰੇ ਪਿੱਛੇ ਤੁਸੀਂ ਮਾਡਲ ਦੇਖ ਰਹੇ ਹੋ, ਇਹ ਮਾਡਲ ਤਿਆਰ ਕੀਤੇ ਹੋਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਆ ਵੀਰੇ ਆਪਣਾ?
ਮੇਰਾ ਨਾਮ ਬਿੰਦਰਪਾਲ ਜੀ।
ਠੀਕ ਹੈ ਜੀ। ਤੇ ਕੀ ਕੰਮ ਕਰਦੇ ਹੋ ਸਰ ਤੁਸੀਂ ਜੀ?
ਤੇ ਮੈਂ ਸਿਵਲ ਹਸਪਤਾਲ Faridkot as a ward attendant job ਕਰਦਾ।
ਠੀਕ ਹੈ ਜੀ। ਤੇ ਭਾਜੀ ਜਿਹੜੇ ਤੁਸੀਂ ਇਹ ਮਾਡਲ ਤਿਆਰ ਕਰ ਰਹੇ ਹੋ ਜੀ, ਤੇ ਇਹ ਸ਼ੌਂਕ ਕਿਵੇਂ ਪਿਆ ਜੀ?
ਹਾਂਜੀ, ਇਹ ਸ਼ੌਂਕ ਜੀ ਮੈਨੂੰ ਸ਼ੁਰੂ ਤੋਂ ਤਕਰੀਬਨ ਜਦੋਂ ਮੈਂ ਸਕੂਲ 'ਚ ਪੜ੍ਹਦਾ ਸੀ ਉਦੋਂ ਤੋਂ ਹੀ ਹੈ ਮੈਨੂੰ ਸ਼ੌਂਕ ਇਹ।
ਠੀਕ ਹੈ ਜੀ।
ਪਰ ਇਹ ਜਦੋਂ ਦਸਵੀਂ ਤੋਂ ਬਾਅਦ ਨੂੰ ਕੰਮ ਮਿਲ ਗਿਆ ਮਠਿਆਈ ਦੇ ਡੱਬੇ ਬਣਾਉਣ ਦਾ, ਉੱਥੇ ਜ਼ਿਆਦਾ ਰੁਚੀ ਵੱਧ ਗਈ ਮੇਰੇ ਸ਼ੌਂਕ ਦੀ।
ਠੀਕ ਹੈ ਜੀ। ਠੀਕ ਠੀਕ ਜੀ।
ਤੇ ਉਸ ਤੋਂ ਬਾਅਦ ਘੱਟੋ ਘੱਟ ਹੁਣ ਮੈਨੂੰ ਤੀਹ ਸਾਲ ਹੋ ਗਏ ਇਹ ਸ਼ੌਂਕ ਹੈ ਮੈਂ ਬਣਾਈ ਜਾਂਦਾ।
ਠੀਕ ਹੈ ਜੀ। ਤੀਹ ਸਾਲ ਤੋਂ ਤੁਸੀਂ ਇਹ ਰੈਗੂਲਰ ਤਿਆਰ ਕਰ ਰਹੇ ਹੋ।
ਹਾਂਜੀ ਹਾਂਜੀ, ਕਰੀ ਜਾਂਦਾ।
ਕਿਸ ਕਿਸ ਚੀਜ਼ ਦੇ ਸਰ ਅਜੇ ਤੱਕ ਤੁਸੀਂ ਮਾਡਲ ਤਿਆਰ ਕਰਦੇ ਹੋ ਜੀ?
ਮੈਂ ਆਪਣੇ ਫਰੀਦਕੋਟ ਦੇ ਤਕਰੀਬਨ ਇਤਿਹਾਸਕ ਸਾਰੀਆਂ ਚੀਜ਼ਾਂ ਬਣਾ ਚੁੱਕਿਆ, ਜਿਵੇਂ ਕਿ ਘੰਟਾ ਘਰ, ਬਾਬਾ ਫਰੀਦ ਯੂਨੀਵਰਸਿਟੀ ਤੇ ਰੈਸਟ ਹਾਊਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਤੋਂ ਇਲਾਵਾ ਬਾਹਰਲੇ ਸਟੇਟਾਂ ਜਿਵੇਂ ਵਾਲਮੀਕ ਤੀਰਥ, ਤਾਜ ਮਹਿਲ, ਗੋਲਡਨ ਟੈਂਪਲ
ਠੀਕ ਹੈ ਜੀ। ਇਹ ਇਤਿਹਾਸਕ ਚੀਜ਼ਾਂ ਤੁਸੀਂ ਸਾਰੀਆਂ ਤਿਆਰ ਕਰ ਚੁੱਕੇ ਹੋ।
ਕਰ ਚੁੱਕਿਆ ਜੀ। ਹਾਂ, ਲਾਲ ਕਿਲ੍ਹੇ ਦਾ ਵੀ ਬਣਾਇਆ ਹੋਇਆ ਮੇਰਾ ਮਾਡਲ।
ਠੀਕ ਹੈ ਜੀ। ਤੇ ਜਿਹੜੀ ਤੁਸੀਂ ਇਹ ਚੀਜ਼ ਤਿਆਰ ਕਰਦੇ ਹੋ ਸਰ, ਇਹ ਕਿਸ ਚੀਜ਼ ਨਾਲ ਤਿਆਰ ਕਰਦੇ ਹੋ ਜੀ?
ਇਹ ਜੀ ਇੱਕ ਸ਼ੀਟ ਹੁੰਦੀ ਹੈ, ਮਾਊਂਟ ਸ਼ੀਟ, ਮਜ਼ਬੂਤੀ ਜਿਹੀ ਹੁੰਦੀ ਹੈ ਥੋੜ੍ਹੀ, ਮਤਲਬ ਕਿ ਫਿਨਿਸ਼ਿੰਗ ਵਧੀਆ ਆ ਜਾਂਦੀ ਹੈ, ਸ਼ਾਈਨਿੰਗ ਕੰਮ ਵਧੀਆ ਸਫਾਈ ਚ ਹੁੰਦਾ ਹੈ।
ਠੀਕ ਹੈ ਜੀ। ਤੇ ਓਕੇ ਜੀ।
ਪਹਿਲਾਂ ਮੈਂ ਗੱਤੇ ਦਾ ਬਣਾਉਂਦਾ ਸੀ ਸਾਰਾ ਕੁਝ, ਪਰ ਗੱਤੇ 'ਚ ਉਹ ਸਫਾਈ ਨਹੀਂ ਆ ਰਹੀ ਸੀਗੀ।
ਹਾਂਜੀ ਹਾਂਜੀ।
ਹੁਣ ਇਹ ਮੈਨੂੰ ਮਾਊਂਟ ਸ਼ੀਟ ਮਿਲੀ ਹੈ, ਇਹਦੇ ਨਾਲ ਸਾਰਾ ਕੁਝ ਵਧੀਆ ਹੋ ਜਾਂਦਾ।
ਤੇ
ਆਹ ਉਹ ਸ਼ੀਟ ਹੈ ਜੀ ਜਿਹਦੇ ਨਾਲ ਬਣਾਉਣਾ ਸਾਰਾ ਕੁਝ।
ਇਸ ਸ਼ੀਟ ਨਾਲ ਤੁਸੀਂ ਇਹ ਜਿਹੜੇ ਮਾਡਲ ਹੈ ਜੀ ਤਿਆਰ ਕਰਦੇ ਹੋ, ਤੇ ਸਰ ਇਹਨਾਂ ਦੀ ਫਿਰ ਗਾਰੰਟੀ ਵਗੈਰਾ ਕੀ ਰਹਿੰਦੀ ਹੈ ਸਰ ਖਰਾਬ ਹੋਣ ਦੀ ਜੀ?
ਹਾਂਜੀ ਹਾਂਜੀ, ਗਾਰੰਟੀ ਲਾਈਫ ਟਾਈਮ ਦੀ ਇਹਦੀ ਜੀ।
ਜਿਵੇਂ ਆਮ ਤੌਰ ਤੇ ਤੁਸੀਂ ਹੁਣੇ ਕਹਿ ਰਹੇ ਸੀ ਗੱਤੇ ਦਾ ਬਣਾਉਂਦੇ ਸੀ ਤੁਸੀਂ ਪਹਿਲਾਂ ਜੀ।
ਹਾਂ, ਇਹਨੂੰ ਬਸ ਥੋੜਾ ਜਿਹਾ ਸੰਭਾਲ ਕੇ ਰੱਖਣਾ ਪੈਂਦਾ।
ਠੀਕ ਹੈ ਜੀ,
ਜਿਵੇਂ ਹੁਣ ਬਣਾਤਾ ਮਾਡਲ, ਫਰੇਮ ਹੋ ਗਿਆ, ਇਹ ਸਾਰੀ ਜ਼ਿੰਦਗੀ ਨਹੀਂ ਕਿਤੇ ਜਾਂਦਾ ਹੈਗਾ।
ਠੀਕ ਹੈ ਜੀ, ਠੀਕ ਹੈ, ਲਾਈਫ ਟਾਈਮ ਗਾਰੰਟੀ ਹੈ ਮਤਲਬ।
ਆਹ ਲਾਈਫ ਟਾਈਮ ਦੀ ਗਾਰੰਟੀ ਹੈ।
ਠੀਕ ਹੈ,
ਜਿਵੇਂ ਉਹ ਫਰੇਮ ਉਹ ਫਰੇਮ ਹੋਣਾ, ਫਿਲਹਾਲ ਤਾਂ ਕੁਝ ਹੁੰਦਾ ਨਹੀਂ, ਜੇ ਜੇ ਕਿਤੇ ਪਾਣੀ ਪੂਣੀ ਲੱਗ ਜੇ ਡੈਮੇਜ ਹੋਣ ਦਾ ਡਰ ਹੈ ਇਹਦਾ, ਤਾਂ ਕਰਕੇ ਫਰੇਮ ਕਰਾਉਣਾ ਜ਼ਰੂਰੀ ਹੈ।
ਠੀਕ ਹੈ ਜੀ, ਫਰੇਮ ਤਾਂ ਜ਼ਰੂਰੀ ਹੋ ਜਾਂਦਾ। ਠੀਕ ਹੈ ਜੀ। ਤੇ ਇੱਕ ਵੀਰ ਜੀ ਹੋਰ ਦੱਸੋ, ਹੁਣ ਜਿਵੇਂ ਤੁਸੀਂ ਡਿਊਟੀ ਤੇ ਜਾਂਦੇ ਹੋ ਜੀ, ਤੇ ਡਿਊਟੀ ਤੋਂ ਫਿਰ ਟਾਈਮ ਮਿਲ ਜਾਂਦਾ ਜੀ ਇਹ ਮਾਡਲ ਤਿਆਰ ਕਰਨ ਵਾਸਤੇ ਸਰ ਤੁਹਾਨੂੰ ਜੀ?
ਹਾਂਜੀ, ਤੇ ਡਿਊਟੀ ਦਾ ਦੇਖੋ ਜੀ, ਡਿਊਟੀ ਇੱਕ ਮੇਰਾ ਉਹ ਪਰਸਨਲ ਹੈ, ਘਰ ਦਾ ਖਰਚ ਜਿਵੇਂ ਚੱਲਦਾ ਡਿਊਟੀ ਨਾਲ, ਉਹ ਮੈਂ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਕਰਦਾ ਪਿਆ ਤੇ ਕਰੂੰਗਾ ਵੀ ਤੇ ਕਰੇ ਵੀ ਜਾਂਦਾ।
ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ ਜੀ,
ਤੇ ਇਹਦੀ ਟਾਈਮਿੰਗ ਦੀ ਗੱਲ ਆ ਗਈ, ਜਿਵੇਂ ਜੇ ਕੋਈ ਚੀਜ਼ ਮੈਂ ਬਣਾਉਣ ਲੱਗ ਪੈਂਦਾ, ਛੁੱਟੀ ਵਾਲੇ ਦਿਨ ਪੂਰੀ ਛੁੱਟੀ ਆਪਦੀ ਲਾ ਦਿੰਦਾ ਇਹਨਾਂ ਚੀਜ਼ਾਂ ਤੇ, ਤੇ ਬਾਕੀ ਫਿਰ ਜਦੋਂ ਮੈਂ ਡਿਊਟੀ ਆਫ ਕਰਕੇ ਘਰੇ ਆਉਂਦਾ, ਰੈਸਟ ਕਰਕੇ ਅੱਧਾ ਪੌਣਾ ਘੰਟਾ, ਉਸ ਤੋਂ ਬਾਅਦ ਫਿਰ ਬਹਿ ਜਾਂਦਾ, ਫਿਰ ਬਾਅਦ ਚ ਸਾਰੀ ਰਾਤ ਤੱਕ ਚੱਲਦਾ ਕੰਮ ਬਣਾਈ ਜਾਂਦਾ ਰਹਿੰਦਾ।
ਹਾਂਜੀ ਹਾਂਜੀ, ਠੀਕ ਹੈ ਸਰ, ਠੀਕ ਹੈ, ਠੀਕ ਹੈ ਜੀ,
ਆਹ ਜਿਵੇਂ ਕਹਿ ਲਓ ਕਿ ਇੱਕ ਕਿਸਮ ਦੀ ਐਨਰਜੀ ਮਿਲਦੀ ਬੰਦੇ ਨੂੰ, ਠੀਕ ਹੈ, ਖਾਣ ਨਾਲ ਮਿਲਦੀ ਹੈ, ਪੀਣ ਨਾਲ ਮਿਲਦੀ ਹੈ, ਪਰ ਮੈਨੂੰ ਮੇਰੇ ਸ਼ੌਕ ਨਾਲ ਇਹ ਐਨਰਜੀ ਮਿਲਦੀ ਹੈ ਵੀ ਇਹ ਸ਼ੌਕ ਨਾਲ ਮੈਂ ਜਿੰਦਾ ਰਹਿ ਰਿਹਾ ਹੈਗਾ, ਆਪਦਾ ਸਟ੍ਰੈਸ ਘਟਾਈ ਜਾਂਦਾ, ਨਾਲੇ ਮੇਰਾ ਸ਼ੌਕ ਹੈਗਾ, ਕਿਉਂਕਿ ਇੱਕ ਨਾ ਰੋਟੀ ਦਾ ਖਾਣਾ ਸਰ ਜੂਗਾ ਮੇਰਾ, ਪਰ ਮੈਂ ਆਹ ਜ਼ਰੂਰੀ ਕਰਨਾ ਇਹ ਕੰਮ।
ਕਰਨਾ ਹੈ। ਬਿਲਕੁਲ ਸਹੀ ਗੱਲ ਹੈ ਜੀ, ਵੀ ਸ਼ੌਕ ਨਹੀਂ ਮਰਨੇ ਚਾਹੀਦਾ ਜੀ ਇਨਸਾਨ ਦੇ, ਜੇ ਸ਼ੌਕ ਜਿੰਦਾ ਤਾਂ ਇਨਸਾਨ ਵੀ ਜਿੰਦਾ ਰਹਿੰਦਾ ਜੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਇੱਕ ਭਾਜੀ ਮੈਨੂੰ ਹੋਰ ਦੱਸੋ, ਜਿਵੇਂ ਤੁਸੀਂ ਮਾਡਲ ਤਿਆਰ ਕਰਦੇ ਹੋ ਜੀ ਇਹ ਵਾਲੇ, ਤੇ ਸਰ ਕਿੰਨਾ ਕੁ ਟਾਈਮ ਲੱਗ ਜਾਂਦਾ ਸਰ ਇੱਕ ਮਾਡਲ ਤਿਆਰ ਹੋਣ ਤੇ ਜੀ?
ਹਾਂਜੀ ਸਰ, ਮਾਡਲ ਟਾਈਮ ਇਹਨਾਂ ਤੇ ਇਸ ਤਰ੍ਹਾਂ ਟਾਈਮ ਲੱਗਦਾ ਜੀ, ਇਹ ਮਾਡਲ ਦਾ ਅਕੋਰਡਿੰਗ ਹੈ ਵੀ ਕਿਸ ਤਰ੍ਹਾਂ ਦੀ ਬਿਲਡਿੰਗ ਹੈ, ਕਿਸ ਤਰ੍ਹਾਂ ਦਾ ਮਾਡਲ ਹੈ ਉਹ।
ਠੀਕ ਹੈ ਜੀ। ਜਿਵੇਂ ਮੰਨ ਲਓ ਜੀ ਹੁਣ ਆਹ ਤੁਸੀਂ ਨਹਿਰੂ ਗੇਟ ਬਣਾ ਰਹੇ ਹੋ ਜੀ, ਇਸ ਤੇ ਸਰ ਹਾਂਜੀ ਹਾਂਜੀ
ਹਾਂ, ਜਿਵੇਂ ਫਰਜ਼ ਕਰੋ ਮੈਂ ਗੇਟ ਬਣਾਇਆ, ਇਹਦੇ ਵਿੱਚ ਤਕਰੀਬਨ ਮੈਨੂੰ ਚਾਰ ਚਾਰ ਤੋਂ ਪੰਜ ਦਿਨ ਦੇ ਵਿੱਚ ਵਿੱਚ ਤਿਆਰ ਹੋ ਗਿਆ।
ਲੱਗ ਗਿਆ ਜੀ।
ਤੇ
ਠੀਕ ਹੈ ਜੀ। ਤੇ ਜਿਵੇਂ ਆਹ ਰਾਮ ਮੰਦਿਰ
ਜੀ ਹਾਂ, ਇਹ ਰਾਮ ਮੰਦਰ ਇਸ ਕਾਫੀ ਬਰੀਕੀ 'ਚ ਕੰਮ ਵੀ ਹੈਗਾ ਤੇ ਬਹੁਤ ਇਹਦੇ ਵਿੱਚ ਘੱਟੋ ਘੱਟ ਮੈਨੂੰ ਪੱਚੀ ਤੋਂ ਤੀਹ ਦਿਨ ਦਾ ਸਮਾਂ ਲੱਗਾ ਸੀ।
ਮਤਲਬ ਮਿਹਨਤ ਪੂਰੀ ਲੱਗ ਜਾਂਦੀ ਹੈ।
ਹਾਂ, ਵੀ ਜਿਹੜੇ ਇੱਕ ਮਾਡਲ ਹੁਣ ਮੈਂ ਬਣਾ ਰਿਹਾ ਹੈਗਾ, ਇੰਡੀਆ ਗੇਟ ਦਾ ਮਾਡਲ ਮੈਂ ਬਣਾ ਰਿਹਾ ਹੈਗਾ, ਉਹ ਮੈਨੂੰ ਦੋ ਦਿਨ ਦੋ ਦਿਨ ਲੱਗੇ, ਬਸ ਫਿਨਿਸ਼ਿੰਗ ਦੇਣ ਵਾਲੀ ਹੈ ਤਕਰੀਬਨ।
ਇਹ ਹੈਗਾ ਜੀ ਆਪਣੇ ਕੋਲ?
ਹਾਂਜੀ ਹਾਂਜੀ ਹੈਗਾ।
ਅੱਛਾ, ਇਹ ਇੰਡੀਆ ਗੇਟ ਦਾ ਮਾਡਲ ਹੈ ਜੀ।
ਹਾਂ ਹਾਂਜੀ, ਜਿਵੇਂ ਐਸਾ ਸਮਾਂ ਸਿਰਫ ਮੈਂ ਪੰਦਰਾਂ ਅਗਸਤ ਤੇ ਇਹ ਲੋਕਾਂ ਦੇ ਰੂਬਰੂ ਕਰਨਾ ਸੀਗਾ, ਤੇ ਮੈਂ ਇਹ ਬਾਰਾਂ ਤਰੀਕ ਨੂੰ ਬਣਾਉਣ ਲੱਗਾ ਸੀਗਾ ਤੇ ਚੌਦਾਂ ਤੱਕ ਬਣਾਤਾ ਇਹ ਦੋ ਦਿਨਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਹੁਤ ਸੋਹਣਾ ਮਾਡਲ ਤਿਆਰ ਕੀਤਾ ਹੋਇਆ ਜੀ। ਤੇ ਵੀਰ ਜੀ ਇਹ ਤੁਹਾਡੇ ਕੋਲ ਕਿਸ ਕਿਸ ਤਰ੍ਹਾਂ ਦੇ ਲੋਕ ਇਹ ਮਾਡਲ ਲੈ ਕੇ ਜਾਂਦੇ ਨੇ ਜੀ?
ਸਰ ਮੇਰੇ ਕੋਲ ਅੱਜ ਕੱਲ੍ਹ ਕਾਫੀ ਤਰ੍ਹਾਂ ਕਿਸਮ ਦੇ ਲੋਕ ਲੈ ਕੇ ਜਾਂਦੇ ਮਾਡਲ ਹੈ। ਅੱਜ ਕੱਲ੍ਹ ਜ਼ਿਆਦਾਤਰ ਜਿਵੇਂ ਆਪਾਂ ਕੋਈ ਲੋਕ ਮਹਿਮਾਨ ਆਉਂਦਾ, ਉਸ ਕਿਸਮ ਜਿਵੇਂ ਬੁੱਕੇ ਨਾਲ ਸਨਮਾਨਿਤ ਕਰਦੇ ਸੀਗੇ, ਆਏ ਲੋਕਾਂ ਦੇ ਫਿਰ ਇੱਕ ਕਾਫੀ ਜਿਹੜੇ ਮੇਰੇ ਕੋਲ ਲੈ ਗਿਆ, ਟ੍ਰੈਂਡ ਜਿਹਾ ਚੱਲ ਪਿਆ ਵੀ ਬੁੱਕੇ ਨਾਲ ਦੀ ਬਜਾਏ ਮਾਡਲ ਦੇ ਕੇ ਸਨਮਾਨ ਕਰਦੇ ਆ ਕਿ ਲਾਈਫ ਟਾਈਮ ਉਹਨਾਂ ਦੇ ਮਤਲਬ ਕਿ ਚੀਜ਼ ਸਾਂਭੀ ਰੱਖੇ ਉਹਨਾਂ ਕੋਲ, ਯਾਦ ਕਰ।
ਜੀ ਜੀ, ਉਹ ਯਾਦਗਾਰ ਪਈ ਰਹਿੰਦੀ ਹੈ ਲਾਈਫ ਟਾਈਮ ਉਹਨਾਂ ਕੋਲ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇੱਕ ਮੈਨੂੰ ਹੋਰ ਦੱਸੋ ਜੀ, ਇਹ ਜਿਵੇਂ ਤੁਸੀਂ ਮਾਡਲ ਹੁਣ ਤਿਆਰ ਕਰ ਰਹੇ ਹੋ ਜੀ, ਤੁਸੀਂ ਇਹੀ ਤਿਆਰ ਕਰਦੇ ਹੋ ਜਾਂ ਕਿਸੇ ਨੇ ਮੰਨ ਲਓ ਕੋਈ ਸਪੈਸ਼ਲ ਮਾਡਲ ਤਿਆਰ ਕਰਵਾਉਣਾ ਜੀ, ਉਹ ਵੀ ਤੁਸੀਂ ਤਿਆਰ ਕਰ ਦੋਗੇ ਜੀ?
ਹਾਂਜੀ ਹਾਂਜੀ, ਇਹ ਮਾਡਲ ਬਣਾਉਣ ਦੇ ਸ਼ੌਕ ਨਾਲ ਤਿਆਰ ਕਰਦਾ ਪਿਆ, ਪਰ ਜਿਵੇਂ ਵੀ ਕੋਈ ਇਹ ਚੀਜ਼ ਦਿਖਾਊਗਾ ਕਿਸੇ ਵੀ ਤਰ੍ਹਾਂ ਦਾ ਮਾਡਲ ਮੈਂ ਤਿਆਰ ਕਰ ਦੂੰਗਾ ਜੀ, ਤੇ ਕਰੇ ਵੀ ਜਾਂਦਾ ਕਈਆਂ ਦੇ ਕੀਤੇ ਵੀ।
ਮੰਨ ਲਓ ਮੰਨ ਲਓ ਜੀ ਮੈਂ ਹੁਣ ਤੁਹਾਨੂੰ ਕਹਾਂ ਜੀ ਤੁਸੀਂ ਇੱਕ ਬੁਰਜ ਖਲੀਫਾ ਦਾ ਮਾਡਲ ਤਿਆਰ ਕਰਨਾ ਜੀ, ਤੁਸੀਂ ਬਿਲਕੁਲ ਕਰ ਦੋਗੇ ਸਰ?
ਹਾਂਜੀ, ਕਰ ਦੂੰਗਾ, ਕਰ ਦੂੰਗਾ,
ਕਰ ਦੋਗੇ। ਠੀਕ ਹੈ।
ਮਤਲਬ ਇਹ ਨਹੀਂ ਕਿ ਤੁਸੀਂ ਇਕੱਲੇ ਆਪਦੇ ਹੀ ਜਿਹੜੇ ਮਾਡਲ ਤਿਆਰ ਕਰਕੇ ਦੇਣੇ ਆ, ਤੁਹਾਨੂੰ ਕੋਈ ਵੀ ਆ ਕੇ ਕੋਈ ਦੱਸ ਸਕਦਾ ਵੀ ਸਾਨੂੰ ਇਸ ਤਰ੍ਹਾਂ ਦਾ ਮਾਡਲ ਚਾਹੀਦਾ, ਉਹ ਤੁਸੀਂ ਤਿਆਰ ਹੂਬਹੂ ਕਰ ਦਿਓ ਉਹਨਾਂ ਨੂੰ।
ਹਾਂ, ਨਹੀਂ ਜੀ, ਜੋ ਵੀ। ਹਾਂ, ਬਿਲਕੁਲ ਤਿਆਰ ਕਰ ਦਿੰਦਾ, ਕਰ ਦਿੰਦਾ।
ਠੀਕ ਹੈ। ਤਾਂ ਵੀਰੇ, ਤੁਸੀਂ ਕੀ ਕੀ ਟੂਲ ਯੂਜ਼ ਕਰਦੇ ਹੋ ਮਾਡਲ ਤਿਆਰ ਕਰਨ ਲਈ ਜੀ?
ਸਰ, ਬੇਸਿਕਲੀ ਮਾਊਟ ਸ਼ੀਟ ਯੂਜ਼ ਕਰਦਾ ਮੈਂ ਇਹਦੇ ਵਿੱਚ, ਤੇ ਬਾਕੀ ਇਹਦੀ ਵੀ ਆਹ ਸੈਟਅਪ ਹੈ ਮੇਰਾ ਸਾਰਾ।
ਠੀਕ ਹੈ ਜੀ।
ਐਸੇ ਸ਼ੀਸ਼ੇ ਤੇ ਰੱਖ ਕੇ ਮੈਂ ਹਰੇਕ ਮਤਲਬ ਕਿ ਮਾਡਲ ਜਿੰਨੇ ਬਣਾਏ ਆ ਸਾਰੇ ਇਸੇ ਤੇ ਬਣਾਉਣਾ, ਤੇ ਆਹ ਹੀ ਟੂਲ ਜਿਹੜੇ ਵਰਤਦਾ ਮੈਂ ਇਹਦੇ।
ਠੀਕ ਹੈ ਜੀ। ਤੇ ਇੱਕ ਮੈਂ ਵੀਰ ਜੀ ਤੁਹਾਡੇ ਹੱਥ 'ਚ ਮਾਡਲ ਦੇਖ ਰਿਹਾ, ਤੁਸੀਂ ਇਹ ਕੁਝ ਤਿਆਰ ਕਰ ਰਹੇ ਹੋ ਜੀ ਇਹ?
ਹਾਂਜੀ, ਇਹ ਜੀ ਆਪਣੇ ਫਰੀਦਕੋਟ ਦਾ ਕਲੌਕ ਟਾਵਰ ਦਾ ਇਹ ਕਿਸੇ ਦਾ ਆਰਡਰ ਵੀ ਹੈ ਤੇ ਇੱਕ ਮੈਂ ਆਪਦੇ ਵਾਸਤੇ ਬਣਾਉਣਾ ਹੈਗਾ।
ਠੀਕ ਹੈ ਜੀ।
ਇਹ ਦੋ ਤਿਆਰ ਕਰਨੇ।
ਦੋ ਮਾਡਲ ਤਿਆਰ ਕਰਨੇ ਆ ਕਲੌਕ ਟਾਵਰ ਦੇ ਫਰੀਦਕੋਟ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਕਿੰਨੇ ਚਿਰ 'ਚ ਸਰ ਤੁਸੀਂ ਇਹ ਮਾਡਲ ਤਿਆਰ ਕਰ ਦੋਗੇ ਜੀ?
ਇਹ ਇੱਕ ਹੁੰਦਾ ਤਾਂ ਮੈਂ ਕਰ ਦੇਣਾ ਸੀ ਤਿੰਨ ਕੁ ਦਿਨ ਚ ਜੀ।
ਠੀਕ ਹੈ ਜੀ।
ਇਹਨਾਂ ਚ ਮੈਂ ਛੇ ਛੇ ਕੁ ਦਿਨ ਲੱਗ ਜਾਣਗੇ ਦੋ ਮਾਡਲ ਬਣਾਉਣ, ਹਫ਼ਤਾ ਲੱਗ ਜੂਗਾ।
ਮਤਲਬ ਹਫਤਾ ਲੱਗ ਜਾਊਗਾ ਜੀ ਦੋ ਮਾਡਲ।
ਹਾਂਜੀ।
ਠੀਕ ਹੈ। ਤਾਂ ਦੋਸਤੋ, ਸਾਨੂੰ ਜਿਹੜਾ ਇਹ ਹਿਡਨ ਟੈਲੈਂਟ ਅੱਜ ਮਿਲਿਆ, ਇਹਨਾਂ ਨਾਲ ਸਾਨੂੰ ਮਿਲਾਉਣ ਵਾਲੇ ਨੇ ਜੀ ਸਾਡੇ ਵੱਡੇ ਭਾਜੀ ਸੁਰਿੰਦਰਪੁਰੀ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਤੇ ਪਹਿਲਾਂ ਤਾਂ ਤੁਹਾਡਾ ਸ਼ੁਕਰੀਆ ਜੀ, ਤੁਸੀਂ ਸਾਨੂੰ ਇਹੋ ਜਿਹੇ ਟੈਲੈਂਟ ਨਾਲ ਮਿਲਾਇਆ। ਤੇ ਪੁਰੀ ਸਾਹਿਬ, ਤੁਹਾਨੂੰ ਇਸ ਟੈਲੈਂਟ ਬਾਰੇ ਪਤਾ ਕਿੱਥੋਂ ਲੱਗਿਆ ਜੀ?
ਐਕਚੁਅਲੀ ਦੀਪੂ ਜੀ, ਮੈਂ ਅਹ, ਕਾਫੀ ਸਮਾਂ ਪਹਿਲਾਂ, ਅੱਜ ਤੋਂ ਸੱਤ ਅੱਠ ਸਾਲ ਪਹਿਲਾਂ, ਮੈਂ ਜੋ ਆਪਣੇ ਹਲਕੇ ਦੇ ਅਹ, ਸਾਬਕਾ ਵਿਧਾਇਕ ਨੇ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਜੀ, ਉਹਨਾਂ ਦੇ ਕੋਲ ਮੈਂ ਉਹਨਾਂ ਦੇ ਡਰਾਇੰਗ ਰੂਮ ਦੇ ਵਿੱਚ ਇੱਕ ਘੰਟਾ ਘਰ ਦਾ ਬਹੁਤ ਵਧੀਆ ਜਿਹੜਾ ਮਾਡਲ ਲੱਗਿਆ ਹੋਇਆ ਦੇਖਿਆ ਸੀ, ਤਾਂ ਮੈਨੂੰ ਉਹ ਬੜਾ ਸੋਹਣਾ ਲੱਗਦਾ ਸੀ, ਬੜਾ ਜੱਚਦਾ ਵੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਤਾਂ ਮੈਂ ਉਹਨਾਂ ਤੋਂ ਪਤਾ ਕੀਤਾ ਕਿ ਇਹ ਮਾਡਲ ਮਤਲਬ ਤੁਹਾਨੂੰ ਤੁਸੀਂ ਕਿਸ ਤੋਂ ਬਣਵਾਇਆ ਜਾਂ ਕਿਵੇਂ ਬਣਵਾਇਆ। ਤਾਂ ਮੈਨੂੰ ਹੌਲੀ ਹੌਲੀ ਪਤਾ ਲੱਗਾ ਕਿ ਉਹ ਕਿਸੇ ਉਹਨਾਂ ਨੂੰ ਸੁਸਾਇਟੀ ਨੇ ਉਹਨਾਂ ਨੂੰ ਉਹ ਭੇਟ ਕੀਤਾ ਹੋਇਆ ਸੀਗਾ ਇੱਕ ਗਿਫਟ ਦੇ ਤੌਰ ਤੇ।
ਠੀਕ ਹੈ ਜੀ।
ਫਿਰ ਮੈਂ ਉਹ ਅਹ, ਲੱਭਤ ਕਰਦਾ ਕਰਦਾ ਤਾਂ ਫਿਰ ਮੈਨੂੰ ਬਿੰਦਰ ਜੀ ਬਾਰੇ ਦੱਸ ਪਈ।
ਠੀਕ ਹੈ।
ਜਦੋਂ ਬਿੰਦਰ ਜੀ ਦਾ ਬਾਰੇ ਦੱਸ ਪਈ ਤਾਂ ਫਿਰ ਮੈਂ ਇਹਨਾਂ ਨਾਲ ਕੰਟੈਕਟ ਕੀਤਾ। ਫਿਰ ਇਹਨਾਂ ਨੂੰ ਮੈਂ ਕਈ ਮਾਡਲ ਇਹਨਾਂ ਨੂੰ ਬਣਾਉਣ ਵਾਸਤੇ ਕਿਹਾ ਆਪਣੇ ਸਕੂਲ 'ਚ।
ਠੀਕ ਹੈ ਜੀ।
ਉਹ ਸਾਰੇ ਮਾਡਲ ਅੱਜ ਤੋਂ ਜਿਹੜੇ ਸੱਤ ਅੱਠ ਸਾਲ ਪਹਿਲਾਂ ਮੇਰੇ ਸਕੂਲ 'ਚ ਬਣੇ ਹੋਏ ਆ, ਉਹ ਅੱਜ ਵੀ ਉਹ ਜਿਉਂਦੇ ਤਿਉਂ ਮੌਜੂਦ ਨੇ ਔਰ ਬਹੁਤ ਹੀ ਜੱਚਦੇ ਨੇ।
ਠੀਕ ਹੈ
ਮਤਲਬ ਜੇ ਤੁਸੀਂ ਐਂਟਰੀ ਗੇਟ ਤੇ, ਕਿਉਂਕਿ ਅੱਜ ਕੱਲ੍ਹ ਜੇ ਸਕੂਲ ਦੇ ਵਿੱਚ ਕੋਈ ਮਾਡਲ ਆਉਣਾ, ਮੰਨ ਲਓ ਆਪਾਂ ਪੀ ਐਸ ਐਲ ਵੀ ਦਾ ਮਾਡਲ ਲਾਉਣਾ ਤਾਂ ਘੱਟੋ ਘੱਟ ਲੱਖ ਡੇਢ ਲੱਖ ਰੁਪਏ ਦਾ ਲੱਗਦਾ।
ਜੀ। ਜੀ ਬਿਲਕੁਲ ਸਰ, ਬਿਲਕੁਲ ਜੀ।
ਪਰੰਤੂ ਜੇ ਤੁਸੀਂ ਆਪਣੀ ਲੋੜ ਮੁਤਾਬਕ ਛੋਟਾ ਮਾਡਲ ਲਾਉਣਾ ਤਾਂ ਬਹੁਤ ਘੱਟ ਬਜਟ ਨਾਲ ਤੁਹਾਡਾ ਸਰ ਜਾਂਦਾ ਤੇ ਬਿਲਕੁਲ ਲੱਗਦਾ ਵੀ ਅਸਲ ਅਸਲੀਅਤ ਦੇ ਵਿੱਚ।
ਬਿਲਕੁਲ ਬਿਲਕੁਲ ਜੀ।
ਇਸ ਤਰ੍ਹਾਂ ਜਿਹੜੀ ਹੈ ਮੈਨੂੰ ਬਿੰਦਰ ਜੀ ਬਾਰੇ ਪਈ। ਉਸ ਤਰ੍ਹਾਂ ਉਸ ਤੋਂ ਬਾਅਦ ਅਸੀਂ ਦੋਨੇ, ਮਤਲਬ ਮੈਂ ਹਮੇਸ਼ਾ ਹੀ ਇਹਨੂੰ ਬਿੰਦਰ ਜੀ ਨੂੰ ਉਤਸ਼ਾਹਿਤ ਕਰਦਾ ਸੀ ਕਿ ਤੁਸੀਂ ਆਪਦਾ ਟੈਲੈਂਟ ਜਿਹੜਾ ਲੋਕਾਂ ਨੂੰ ਦੱਸੋ, ਤੁਹਾਡੀ ਜਿਹੜੀ ਇਹ ਕਲਾ ਹੈ, ਅਹ ਜਿਵੇਂ ਹੁਣ ਤੁਸੀਂ ਆਪਾਂ ਦੇਖਦੇ ਹਾਂ, ਦੇਖੋ ਹੁਣ ਜਿਵੇਂ ਜਿਸ ਤਰ੍ਹਾਂ ਆਪਣੇ ਕੋਲ ਠੰਡਾ ਬੁਰਜ ਦਾ ਆਪਣਾ ਗੁਰਦੁਆਰਾ ਸਾਹਿਬ ਦਾ ਇਹ ਪਿਆ, ਜੇ ਕਿਸੇ ਇਹ ਧਾਰਮਿਕ ਪ੍ਰਵਿਰਤੀ ਨਾਲ ਆਪਾਂ ਦੇਖਿਆ ਜੇ ਆਪਣੇ ਘਰ ਦੇ ਵਿੱਚ ਡਰਾਇੰਗ ਰੂਮ ਵਿੱਚ ਲੱਗਿਆ ਹੋਵੇ ਤਾਂ ਉਹ ਘੱਟੋ ਘੱਟ ਬੱਚਿਆਂ ਨੂੰ ਵੀ ਪਤਾ ਲੱਗਿਆ ਵੀ ਠੰਡਾ ਬੁਰਜ ਹੈ ਕੀ, ਉਹ ਉਹਦੀ ਹਿਸਟਰੀ ਬਾਰੇ ਜਾਣਗੇ।
ਮਾਡਲ ਤੇ
ਉਸੇ ਤਰ੍ਹਾਂ ਸ਼੍ਰੀ ਰਾਮ ਮੰਦਿਰ ਜੀ ਦਾ ਲੱਗਿਆ ਹੋਇਆ, ਜੇ ਆਪਣੇ ਘਰ ਦੇ ਵਿੱਚ ਵੀ ਲੱਗਿਆ ਹੋਇਆ ਤਾਂ ਉਹਦੀ ਆਪਣਾ ਜਦੋਂ ਪੁੱਛਣਗੇ ਬੱਚੇ, ਵੱਡੇ ਹੋ ਕੇ ਪੁੱਛਣਗੇ ਤਾਂ ਉਹਦੀ ਹਿਸਟਰੀ ਬਾਰੇ ਜਾਣਨਗੇ।
ਜੀ ਜੀ ਬਿਲਕੁਲ।
ਆਪਣੀ ਜਿਹੜੀ ਨਵੀਂ ਯੰਗ ਪੀੜ੍ਹੀ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਇਸ ਜਿਹੜਾ ਜਵਾਹਰ ਲਾਲ ਨਹਿਰੂ ਦੇ ਗੇਟ ਦੇ ਇਤਿਹਾਸ ਬਾਰੇ ਬਿਲਕੁਲ ਵੀ ਨਹੀਂ ਪਤਾ, ਲੇਕਿਨ ਆਪਣੇ ਡਰਾਇੰਗ ਰੂਮ 'ਚ ਪਿਆ ਹੋਊਗਾ ਜਾਂ ਸਕੂਲ 'ਚ ਲੱਗੂਗਾ ਤਾਂ ਉਹਦੇ ਬਾਰੇ ਜ਼ਰੂਰ ਉਹ ਜਾਣਨ ਦੀ ਇੱਛਾ ਪੈਦਾ ਕਰਨਗੇ। ਇਸ ਤਰ੍ਹਾਂ ਇਹ ਸਿਰਫ ਇੱਕ ਮਾਡਲ ਹੀ ਨਹੀਂ ਹੈ, ਇਹ ਸਾਡਾ ਇੱਕ ਇਤਿਹਾਸ ਹੈ, ਇੱਕ ਸੱਭਿਆਚਾਰ ਨੂੰ ਵੀ ਇਹ ਜਿੰਦਾ ਰੱਖਦੇ ਨੇ।
ਇਤਿਹਾਸ ਹੈ ਜਿਹੜਾ ਆਪਾਂ।
ਤਾਂ ਮੈਂ ਇੱਕ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਅਧਿਆਪਕ ਹਾਂ।
ਠੀਕ ਹੈ ਜੀ।
ਤਾਂ ਮੈਨੂੰ ਜਦੋਂ ਮੈਂ ਸਕੂਲ ਦੀ ਥੋੜ੍ਹੀ ਜਿਹੀ ਅਪਗ੍ਰੇਡੇਸ਼ਨ ਕਰਨੀ ਸੀ ਤਾਂ ਮੈਨੂੰ ਉਹਦੇ ਆਪਣੀ ਜਗ੍ਹਾ ਦੇ ਮੁਤਾਬਕ, ਆਪਣੇ ਬਜਟ ਦੇ ਮੁਤਾਬਕ ਬਹੁਤ ਵੱਡੇ ਜਾਂ ਮੈਂ ਬਹੁਤ ਮਹਿੰਗੇ ਮਾਡਲ ਨਹੀਂ ਸੀ ਲਾ ਸਕਦਾ।
ਠੀਕ ਜੀ।
ਪਰ ਮੈਨੂੰ ਇਹ ਸ਼ੌਂਕ ਸੀਗਾ ਜਾਂ ਮੈਨੂੰ ਲੋੜ ਸਮਝਦੀ ਸੀ ਕਿ ਕੁਝ ਮਾਡਲ ਇਹੋ ਜਿਹੇ ਲਾਏ ਜਾਣ ਜਿਹੜੇ ਬੱਚੇ ਸਦੀਵੀ ਹੋਣ, ਉਹਨਾਂ 'ਚ ਸਾਇੰਸ ਦੀ ਰੁਚੀ, ਧਾਰਮਿਕ ਰੁਚੀ, ਹਰ ਤਰ੍ਹਾਂ ਦੇ ਨਾਲ ਉਹਨੂੰ ਜੋੜਨ। ਤਾਂ ਮੈਂ ਇਹਨਾਂ ਤੋਂ ਸਭ ਤੋਂ ਪਹਿਲਾਂ ਇੱਕ ਘੰਟਾ ਘਰ ਫਰੀਦਕੋਟ ਦਾ ਜਿਹੜਾ ਆਪਣਾ ਸਕੂਲ ਦੇ ਵਿੱਚ ਮਾਡਲ ਬਣਵਾਇਆ, ਤਾਂ ਉਹ ਇਹਨਾਂ ਨੇ ਬਿਲਕੁਲ ਉਸੇ ਤਰ੍ਹਾਂ ਹੀ ਜੀਵਤ ਕਰ ਦਿੱਤਾ ਜਿਵੇਂ ਉਹ ਹੈ।
ਠੀਕ ਹੈ ਜੀ।
ਜਦੋਂ ਮੇਰੇ ਕੋਲ ਸਕੂਲ ਦੇ ਵਿੱਚ ਐਂਟਰੀ ਕਰਦਾ ਹੈ ਤਾਂ ਕਿਸੇ ਚੰਗੇ ਮਤਲਬ ਮਾਡਲ ਦੇ ਨਾਲ ਹੋਵੇ, ਤਾਂ ਮੈਂ ਸ੍ਰੀ ਦਰਬਾਰ ਸਾਹਿਬ ਦਾ ਜਿਹੜਾ ਮਾਡਲ ਉੱਥੇ ਬਣਵਾਇਆ।
ਠੀਕ ਹੈ ਜੀ।
ਫਿਰ ਮੈਂ ਇੱਕ ਸਾਡੇ P S L V L ਵੀ ਜਿਹੜਾ ਨਾਸਾ ਨੇ ਜਿਹੜਾ ਲਾਂਚ ਕੀਤਾ ਸੀ, ਤਾਂ ਉਹਦੀ ਟ੍ਰੈਂਡ ਚੱਲਿਆ, ਤਾਂ ਫਿਰ ਮੈਂ ਉਹਨਾਂ ਨੂੰ ਉਹਦੀ ਸ਼ਕਲ ਦਿੱਤੀ, ਤਾਂ ਬਿੰਦਰ ਜੀ ਨੇ ਉਹ ਵੀ ਬੜਾ ਸੋਹਣਾ ਬਣਾਇਆ।
ਜੀ ਜੀ।
ਉਸ ਤੋਂ ਬਾਅਦ ਹੁਣ ਜਦੋਂ ਵੀ ਕੋਈ ਕੋਈ ਚੰਗਾ ਘਰ ਪੈਂਦਾ ਜਾਂ ਸਾਨੂੰ ਕਿਸੇ ਚੰਗੇ ਡਰਾਇੰਗ ਰੂਮ 'ਚ ਲੋੜ ਪੈਂਦੀ ਹੈ, ਕਿਸੇ ਵਧੀਆ ਮਾਡਲ ਦੀ ਲੋੜ ਪੈਂਦੀ ਹੈ ਜਾਂ ਕਿਸੇ ਮਹਿਮਾਨ ਦਾ ਹੀ welcome ਕਰਨਾ, ਤਾਂ ਮੈਂ ਹਮੇਸ਼ਾ ਬਿੰਦਰ ਜੀ ਨੂੰ ਉਹ ਇੱਕ ਚੰਗੇ ਮਾਡਲ ਦੀ ਖੋਜ ਲਈ ਮੈਂ ਲੱਭਦਾ, ਤਾਂ ਇਹਨਾਂ ਨੂੰ ਬੇਨਤੀ ਕਰਦਾ, ਤਾਂ ਉਹ ਮੈਨੂੰ ਬੜੇ ਰੀਜ਼ਨੇਬਲ ਰੇਟ ਦੇ ਵਿੱਚ ਤਾਂ ਉਹ ਮਾਡਲ ਦੇ ਹਿਸਾਬ ਦੇ ਨਾਲ ਹੈਗਾ।
ਠੀਕ ਹੈ ਜੀ।
ਤੇ ਮੈਂ ਇਹ ਵੀ ਕਹਿੰਦਾ ਕਿ ਜਿਹੜੇ ਸਮਾਜ ਦੇ ਸਾਡੇ ਕੋਲ ਇਹੋ ਜਿਹੇ ਵਿਅਕਤੀ ਨੇ ਜਿਹੜੇ ਬਹੁਤ ਚੰਗੇ ਪ੍ਰਤਿਭਾਵਾਨ ਲੋਕ ਨੇ, ਤਾਂ ਉਹਨਾਂ ਦੀ ਸਾਨੂੰ ਕਦਰ ਵੀ ਕਰਨੀ ਚਾਹੀਦੀ ਹੈ ਤੇ ਸਾਨੂੰ ਉਹਨਾਂ ਨੂੰ ਸਹਿਯੋਗ ਵੀ ਦੇਣਾ ਚਾਹੀਦਾ।
ਸੋ ਬਿਲਕੁਲ ਜੀ।
ਤਾਂ ਬਿੰਦਰ ਜੀ ਇਸ ਕੰਮ ਦੇ ਵਿੱਚ ਬਹੁਤ ਵਧੀਆ ਹੈ। ਇੱਕ ਲੋਕ ਮਤਲਬ ਜਿਹੜੀ ਆਪਣੀ ਡਿਊਟੀ ਦੇ ਨਾਲ ਨਾਲ ਆਪਣਾ ਬਚਦਾ ਸਮਾਂ ਜਿਹੜਾ ਇੱਧਰ ਵੀ ਲਾ ਰਹੇ ਆ, ਤਾਂ ਅੱਜ ਤੁਹਾਡਾ ਇਸ ਟੀਮ ਦਾ ਵੀ ਧੰਨਵਾਦ ਹੈ ਕਿ ਇੱਕ ਤੁਸੀਂ ਲੁਕੀ ਹੋਈ ਸਾਡੇ ਫਰੀਦਕੋਟ ਦੀ ਜਿਹੜੀ ਬਹੁਤ ਵਧੀਆ ਪ੍ਰਤਿਭਾ ਹੈ ਉਹਨੂੰ ਤੁਸੀਂ ਸਾਹਮਣੇ ਲੈ ਕੇ ਆਂਦਾ, ਇਹ ਵੀ ਤੁਹਾਡਾ ਇੱਕ ਨੇਕ ਤੇ ਸ਼ੁਭ ਕਾਰਜ ਹੈ। ਧੰਨਵਾਦ ਇਹਦੇ ਵਾਸਤੇ।
ਤੇ ਬਿੰਦਰ ਜੀ, ਇੱਕ ਤੁਸੀਂ ਦੱਸੋ ਜੀ, ਜਿਹੜੇ ਹੁਣ ਜਿਵੇਂ ਭਾਜੀ ਦੱਸ ਰਹੇ ਵੀ ਆਪਾਂ ਇੱਕ ਸਾਬਕਾ ਐਮਐਲਏ ਸਾਹਿਬ ਕੋਲੇ ਪਿਆ ਜੀ, ਉਸ ਤੋਂ ਇਲਾਵਾ ਵੀ ਇਹ ਕਿਸੇ ਹੋਰ ਕੋਲੇ ਮਾਡਲ ਦਿੱਤੇ ਗਏ ਜੀ, ਆਪਾਂ ਗਿਫਟ ਕੀਤੇ ਗਏ?
ਹਾਂਜੀ ਸਰ, ਇਹ ਉਸ ਤੋਂ ਇਲਾਵਾ ਵਾਈਸ ਚਾਂਸਲਰ ਰਾਜ ਬਹਾਦਰ ਜੀ, ਇਹਨਾਂ ਨੂੰ ਯੂਨੀਵਰਸਿਟੀ ਦਾ ਮਾਡਲ ਪਹਿਲਾਂ ਸਭ ਤੋਂ ਪਹਿਲਾਂ ਗਿਫਟ ਕੀਤਾ ਸੀਗਾ ਤੇ ਨਾਲ ਹੀ ਕਲੌਕ ਟਾਵਰ ਦਾ ਵੀ, ਕਲੌਕ ਟਾਵਰ ਦਾ ਪਹਿਲਾਂ ਕੀਤਾ ਸੀਗਾ, ਯੂਨੀਵਰਸਿਟੀ ਦਾ ਕਹਿ ਕੇ ਬਣਾਇਆ ਸੀ ਇਹਨਾਂ ਨੇ ਵੀ ਮੈਨੂੰ ਇਹੋ ਜਿਹਾ ਚਾਹੀਦਾ, ਉਹ ਬਣਾ ਕੇ ਦਿੱਤਾ ਫਿਰ ਉਹਨਾਂ ਨੂੰ।
ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ
ਤੇ ਉਸ ਤੋਂ ਬਾਅਦ ਜੀ ਆਪਣੇ ਜਿਹੜੇ ਓ ਐਸ ਡੀ ਸੀਗੇ ਅਲੀ ਬਰਾੜ ਜੀ, ਇਹਨਾਂ ਕੋਲ ਆਪਣੇ ਵਾਲਮੀਕ ਤੀਰਥ ਦਾ ਮਾਡਲ ਜਿਹੜਾ ਕਿ ਇਹਨਾਂ ਨੇ ਪੰਜਾਬ ਭਵਨ 'ਚ ਉੱਥੇ ਰੱਖਿਆ ਚੰਡੀਗੜ੍ਹ ਜਾ ਕੇ।
ਜੀ। ਠੀਕ ਹੈ ਜੀ। ਚੰਡੀਗੜ੍ਹ ਤੋਂ।
ਹੁਣ ਜੇ ਮਾਡਲ ਦਿੱਤਾ ਆਪਣੇ ਕੁਲਤਾਰ ਸੰਧਵਾਂ ਜੀ, ਸਪੀਕਰ ਸਾਹਿਬ ਆਪਣੇ ਜਿਹੜੇ, ਤੇ ਇਹਨਾਂ ਨੂੰ ਮਾਡਲ ਮੈਂ ਉਹ ਕਰਤਾਰਪੁਰ ਸਾਹਿਬ ਦਾ ਬਣਾ ਕੇ ਦਿੱਤਾ ਸੀ, ਇਹਨਾਂ ਦੇ ਬਰਥਡੇ ਦੇ ਵਿੱਚ ਕੀਤਾ ਸੀਗਾ।
ਠੀਕ ਹੈ ਜੀ। ਜੀ ਜੀ। ਠੀਕ ਹੈ।
ਡਾਕਟਰ ਚੰਦਰ ਸ਼ੇਖਰ ਨੇ ਕਿਹਾ ਸੀਗਾ ਮੈਨੂੰ, ਸਾਡੇ ਐਸਐਮਓ ਸਰ ਹੈਗੇ ਆ ਤੇ ਬੜੇ ਮੇਰੇ ਆਰਟ ਦੀ ਤਾਰੀਫ ਕਰਦੇ ਆ, ਉਹ ਕਹਿੰਦੇ ਵੀ ਤੇਰੇ ਕੋਲ ਇਹੋ ਜਿਹਾ ਬਣਾ, ਆਪਾਂ ਗਿਫਟ ਕਰੀਏ ਉਹਨਾਂ ਨੂੰ।
ਠੀਕ ਹੈ ਜੀ। ਜੋ ਐਸ ਐਮ ਐਸ।
ਮੈਂ ਕਿਹਾ ਚਲੋ ਕਰਤਾਰਪੁਰ ਸਾਹਿਬ ਦਾ ਮਾਡਲ ਬਣਾਉਂਦੇ ਫਿਰ ਉਹ ਬਣਾਇਆ ਤੇ ਇਹਨਾਂ ਦੇ ਜਨਮ ਦਿਨ ਤੇ ਗਿਫਟ ਕਰ ਦਿੱਤਾ ਸੀ।
ਠੀਕ।
ਤਾਂ ਬਿੰਦਰ ਜੀ, ਜੇ ਕਿਸੇ ਨੇ ਮੰਨ ਲਓ ਮਾਡਲ ਤਿਆਰ ਕਰਵਾਉਣੇ ਹੋਣ ਤਾਂ ਉਹ ਸਰ ਕਿਵੇਂ ਤੁਹਾਨੂੰ ਕੰਟੈਕਟ ਕਰ ਸਕਦਾ ਜੀ?
ਸਰ ਇਹ ਇਹ ਜੇ ਕਿਸੇ ਨੇ ਮੇਰੇ ਤੋਂ ਮਾਡਲ ਬਣਾਉਣੇ ਹੋਣ ਤਾਂ ਨੰਬਰ ਹੈ, ਫੋਨ ਨੰਬਰ ਹੈ ਬਾਹਠ ਤਿੰਨ ਤਰਾਨਵੇਂ ਬਾਨਵੇਂ ਨੌ ਪੰਜਾਹ।
ਠੀਕ ਹੈ ਜੀ, ਠੀਕ ਹੈ ਜੀ,
ਇਹ ਘਰ ਦਾ ਐਡਰੈਸ ਮੇਰਾ ਹੈਗਾ ਲਾਲ ਕੋਠੀ, ਕੁਆਟਰ ਨੰਬਰ ਛਿਆਹਠ, ਫਰੀਦਕੋਟ।
ਠੀਕ ਹੈ। ਤੇ ਸਰ ਕੀ ਖਰਚਾ ਵਗੈਰਾ ਕੀ ਸਰ ਹੁੰਦਾ ਜੀ ਇਹਦਾ?
ਸਰ ਖਰਚੇ ਦੀ ਇਸ 'ਚ ਇਹ ਗੱਲ ਹੈ ਜੀ, ਆਹ ਜਿਹੜੀ ਲਾਗਤ ਹੈ ਬਸ ਉਹੀ ਅਸੀਂ ਲੈਣਾ, ਹੋਰ ਕੁਝ ਨਹੀਂ ਹੈ।
ਮਤਲਬ ਨੋ ਪ੍ਰੋਫਿਟ ਨੋ ਲਾਸ ਚੱਲਣਾ ਜੀ ਆਪਾਂ।
ਹਾਂ ਨਾ, ਹਾਂਜੀ ਹਾਂ।
ਠੀਕ ਹੈ ਜੀ। ਤਾਂ ਦੋਸਤੋ, ਬਹੁਤ ਵਧੀਆ ਲੱਗਿਆ ਬਾਈ ਜੀ ਨਾਲ ਗੱਲ ਕਰਕੇ, ਇੱਕ ਸ਼ੌਂਕ ਪੂਰਾ ਕਰ ਰਿਹਾ। ਇੱਕ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਹੋਰ ਇਹ ਦੱਸਦਾ, ਮਤਲਬ ਮੈਨੂੰ ਚੀਜ਼ਾਂ ਬਹੁਤ ਵਧੀਆ ਲੱਗੀਆਂ। ਆਮ ਤੌਰ ਤੇ ਨਾ ਜਿਵੇਂ ਹੁਣ ਅੱਜ ਕੱਲ੍ਹ ਬਰਥਡੇ ਪਾਰਟੀ ਆ ਗਈ, ਰਿਟਾਇਰਮੈਂਟ ਪਾਰਟੀ ਆ ਗਈ, ਤਾਂ ਉਦੋਂ ਆਪਾਂ ਇੱਕ ਬੁਕੇ ਵਗੈਰਾ ਦਿੰਦੇ ਆ, ਪਰ ਉਹਨਾਂ ਨਾਲੋਂ ਬੈਟਰ ਇਹ ਹੈ ਕਿ ਜੇ ਇਸ ਤਰ੍ਹਾਂ ਦੇ ਮਾਡਲ ਦਿੱਤੇ ਜਾਣ। ਇੱਕ ਤਾਂ ਜੀ ਇਹ ਲਾਈਫ ਟਾਈਮ ਘਰੇ ਪਏ ਰਹਿੰਦੇ ਆ, ਪਲੱਸ ਕਿ ਇਸ ਦੇ ਨਾਲ ਅਸੀਂ ਆਪਦੇ ਇਤਿਹਾਸ ਦੇ ਨਾਲ ਵੀ ਜੁੜੇ ਰਹਿੰਦੇ ਆ, ਕਿਉਂਕਿ ਹੁਣ ਲੋਕਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਗਾ ਕਿ ਕਿਤੇ ਉਹ ਜਾ ਸਕਦੇ ਆ, ਪਰ ਜੇ ਘਰਾਂ ਦੇ ਵਿੱਚ, ਆਫਿਸ ਦੇ ਵਿੱਚ ਇਹ ਚੀਜ਼ਾਂ ਪਈਆਂ ਹੋਣਗੀਆਂ ਤਾਂ ਆਪਾਂ ਇਸ ਇਤਿਹਾਸ ਨਾਲ ਜੁੜੇ ਰਵਾਂਗੇ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਸੋ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲੀਏ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਧੰਨਵਾਦ।